ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਬੀਤੇ ਦਿਨੀ Rakhi Sawant ਦਾ ਟਿਊਮਰ ਦਾ ਆਪਰੇਸ਼ਨ ਹੋਇਆ, ਜਿਸ ਤੋਂ ਬਾਅਦ ਉਹਨਾਂ ਦੀ ਜਿਹੜੀ ਹਾਲਤ ਹੈ ਉਹ ਹੋਰ ਖਰਾਬ ਹੋ ਚੁੱਕੀ ਹੈ। ਉਹਨਾਂ ਦੇ ਸਾਬਕਾ ਪਤੀ ਨੇ ਅਪਡੇਟ ਕੀਤਾ ਉਹਨਾਂ ਦੀ ਹਾਲਤ ਬਾਰੇ, ਉਹਨਾਂ ਦੀ ਸਿਹਤ ਬਾਰੇ। ਸੋ ਪੂਰੀ ਖਬਰ ਕੀ ਕਹਿੰਦੀ ਹੈ, ਤੁਹਾਡੇ ਨਾਲ ਸਾਂਝੀ ਕਰਦੇ ਹਾਂ। Rakhi Sawant ਦਾ ਬੀਤੇ ਦਿਨੀ ਟਿਊਮਰ ਦਾ ਆਪਰੇਸ਼ਨ ਹੋਇਆ ਹੈ, ਜਿਸ ਤੋਂ ਬਾਅਦ ਰਾਖੀ ਦੀ ਹੈਲਥ ਅਪਡੇਟ ਉਸਦੇ ਸਾਬਕਾ ਪਤੀ ਨੇ ਦਿੱਤੀ ਹੈ। ਉਸਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਰਾਖੀ ਦੇ ਟਿਊਮਰ ਦਾ ਸਫਲ ਆਪਰੇਸ਼ਨ ਹੋ ਚੁੱਕਿਆ, ਪਰ ਉਸਨੂੰ ਹਾਲੇ ਤੱਕ ਵੀ ਹੋਸ਼ ਨਹੀਂ ਆ ਸਕੀ ਹੈ। ਬੀਤੇ ਦਿਨੀ Rakhi Sawant ਨੂੰ ਟਿਊਮਰ ਬਾਰੇ ਪਤਾ ਲੱਗਿਆ ਸੀ, ਜਿਸ ਤੋਂ ਬਾਅਦ Rakhi Sawant ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਉਣਾ ਪਿਆ ਸੀ ਅਤੇ ਕਈ ਦਿਨ ਬਾਅਦ ਹਸਪਤਾਲ ਵਿੱਚ ਭਰਤੀ ਰਹਿਣ ਤੋਂ ਬਾਅਦ ਬੀਤੇ ਸ਼ਨੀਵਾਰ ਨੂੰ ਉਸਦੇ ਟਿਊਮਰ ਦਾ ਆਪਰੇਸ਼ਨ ਹੋਇਆ ਸੀ, ਜਿਸ ਤੋਂ ਬਾਅਦ ਉਸਦਾ ਸਾਬਕਾ ਪਤੀ ਇਸ ਦੇ ਬਾਰੇ ਹੈਲਥ ਅਪਡੇਟ ਸਾਂਝੀ ਕਰ ਰਿਹਾ ਹੈ। ਪਰ ਉਸਦੇ ਦੂਜੇ ਸਾਬਕਾ ਪਤੀ ਆਦਿਲ ਨੇ ਕਿਹਾ ਸੀ ਕਿ ਰਾਖੀ ਜੇਲ੍ਹ ਜਾਣ ਤੋਂ ਬਚਣ ਦੇ ਲਈ ਸਭ ਕੁਝ ਡਰਾਮਾ ਕਰ ਰਹੀ ਹੈ। Rakhi Sawant Bollywood 'ਚ ਡਰਾਮਾ ਕੁਈਨ ਦੇ ਨਾਮ ਨਾਲ ਮਸ਼ਹੂਰ ਹੈ ਅਤੇ ਅਕਸਰ ਆਪਣੇ ਬੋਲਡ ਅੰਦਾਜ਼ ਦੇ ਨਾਲ ਸੁਰਖੀਆਂ ਬਟੋਰਦੀ ਰਹਿੰਦੀ ਹੈ। ਕਦੇ ਮਲਾਇਕਾ ਅਰੋੜਾ ਦੀ ਨਕਲ ਕਰਦੀ ਹੈ ਅਤੇ ਕਦੇ ਪਤੀ ਦੇ ਨਾਲ ਝਗੜੇ ਕਾਰਨ ਅਕਸਰ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਸੋ ਇਹ ਜਿਹੜੀ ਅਪਡੇਟ ਹੈ ਉਸਦੇ ਸਾਬਕਾ ਪਤੀ ਨੇ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਅ, Rakhi Sawant ਦਾ ਜਿਹੜਾ ਆਪਰੇਸ਼ਨ ਤਾਂ ਹੋ ਚੁੱਕਿਆ, ਪਰ ਹਾਲੇ ਤੱਕ ਵੀ ਉਸ ਨੂੰ ਹੋਸ਼ ਨਹੀਂ ਆਈ। ਜਦੋਂ ਵੀ ਉਸ ਤੋਂ ਬਾਅਦ ਕੋਈ ਹੋਰ ਖਬਰ ਸਾਹਮਣੇ ਆਉਂਦੀ ਹੈ ਤਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।